ਜਿਹੜਾ ਇਹ ਪੰਦਰਾਂ ਤੋਂ ਸੋਲਾਂ ਹਜ਼ਾਰ ਏਕੜ ਹੈ ਜਿਹੜਾ ਜ਼ਮੀਨ ਦੇ ਉੱਤੇ ਨਜਾਇਜ਼ ਇਹਨਾਂ ਨੇ ਕਬਜ਼ੇ ਕੀਤੇ ਨੇ। ਦਰਿਆ ਦੀ ਜ਼ਮੀਨ ਜਿਹੜੀ ਆ, ਜੇ ਇਹ ਮਿਣਤੀ ਗਿਣਤੀ ਕੀਤੀ ਜਾਏ ਤੇ ਇਹ ਪਤਾ ਤੇ ਉਦੋਂ ਹੀ ਲੱਗੇਗਾ, ਲੇਕਿਨ ਇਹ ਲੰਬੇ ਸਮੇਂ ਤੋਂ ਉੱਨੀ ਸੌ ਪਚਾਸੀ ਤੋਂ ਲੈ ਕੇ ਲਗਾਤਾਰ ਦਰਿਆ ਦਾ ਵਹਾਅ ਜਿਹੜਾ ਇਹ ਬਦਲ ਜਾ ਰਹੇ ਨੇ। ਇਹ ਚੌਥਾ ਬੰਨ੍ਹ ਹੈ ਆ ਜਿਹੜਾ, ਇਸ ਤੋਂ ਪਹਿਲਾਂ ਤਿੰਨ ਬੰਨ੍ਹ ਇਹਨਾਂ ਨੇ ਬਣਾਏ ਨੇ। ਕਰੀਬ ਚਾਰ ਤੋਂ ਸਾਢੇ ਚਾਰ ਕਿਲੋਮੀਟਰ ਚੌੜਾਈ ਤੇ ਵੀਹ ਕਿਲੋਮੀਟਰ ਦੀ ਲੰਬਾਈ। ਅੱਗੇ ਵੀ ਜਿਹੜੀ ਲੰਬਾਈ ਆ ਇਹ ਅੱਗੇ ਨੂੰ ਜਿਹੜੀ ਆ ਐਨ ਹੋਏ ਜੇ ਇਹ ਚੱਲ ਰਹੀ ਆ, ਜਿਹੜੀ ਕਿ road Amritsar Jalandhar main highway road ਤੋਂ ਲੈ ਕੇ ਤੇ ਇਹ ਅੱਗੇ ਨੂੰ ਜਾ ਰਹੀ ਆ ਸ੍ਰੀ ਹਰਗੋਬਿੰਦਪੁਰ ਸਾਹਿਬ ਨੂੰ, ਇਹ ਵੀਹ ਕਿਲੋਮੀਟਰ ਤੇ ਪਰ ਅੱਗੇ ਦੇ ਅੱਗੇ ਚੱਲ ਰਹੇ ਨੇ। ਇਹਨਾਂ ਦਾ ਜੋ ਪਤਾ ਲੱਗਿਆ ਸਾਨੂੰ, ਉਹ ਸ੍ਰੀ ਹਰਗੋਬਿੰਦਪੁਰ ਸਾਹਿਬ ਵਾਲਾ ਜਿਹੜਾ ਰੋਡ ਹੈ, ਪੁਲ ਹੈ ਜਿਹੜਾ ਦਰਿਆ ਵਾਲਾ, ਉੱਥੋਂ ਤੱਕ ਇਹਨਾਂ ਨੇ ਇਹ ਜਿਹੜਾ ਬਣਾ ਕੇ ਤੇ ਰੋਡ ਬਣਾਉਣਾ ਹੈ।
ਜਿਹੜਾ ਕਿ ਅਦਾਲਤਾਂ ਦੇ ਵਿੱਚ ਮੈਟਰ ਚੱਲ ਰਿਹਾ, ਪਰ ਹੁਣ ਤੱਕ ਕੀ ਕਾਰਨ ਹੈ ਕਿ ਜਿਹੜਾ ਇੰਨਾ ਲੰਮੇ ਸਮੇਂ ਤੋਂ ਇਨਸਾਫ ਨਹੀਂ ਮਿਲਦਾ ਨਜ਼ਰ ਆ ਰਿਹਾ?
ਜਿਹੜੀਆਂ ਪ੍ਰਸ਼ਾਸਨ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ ਉਹ ਸਹੀ ਰਿਪੋਰਟਾਂ ਨਹੀਂ ਦੇ ਰਹੇ, ਸਰਕਾਰਾਂ ਉਹਨਾਂ ਦੇ ਪੱਖ 'ਚ ਨੇ, ਤੇ ਜਿਹੜੇ ਜੱਜ ਨੇ ਉਹਨਾਂ ਦੇ ਵਿੱਚ ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦਾ। ਜੱਜਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਜਿਸ ਤਰ੍ਹਾਂ ਕਿ ਇਕੱਤੀ ਕਨਾਲ ਦੋ ਮਰਲੇ ਜ਼ਮੀਨ ਦੀ ਜਿਹੜੀ ਆ ਉਹ ਰਜਿਸਟਰੀ ਹੋਈ ਆ ਪਿੰਡ ਜੋਧਿਆਂ ਦੀ ਪੰਚਾਇਤੀ ਜ਼ਮੀਨ ਦੀ, ਉਹ ਕੇਸ ਵੀ ਅਸੀਂ ਹਾਈ ਕੋਰਟ 'ਚ ਪਾਇਆ ਸੀ, ਲੇਕਿਨ ਅਸੀਂ ਸਾਰੇ ਸਬੂਤ ਪੇਸ਼ ਕੀਤੇ ਪਰ ਸਾਡੀ ਕੋਈ ਗੱਲ ਜਿਹੜੀ ਆ ਉਹ ਨਾ ਮੰਨੀ ਗਈ। ਹਾਈ ਕੋਰਟ ਨੇ ਉਹ ਕੇਸ ਖਾਰਜ ਕੀਤਾ। ਇਹ ਤੁਸੀਂ ਅੰਦਾਜ਼ਾ ਲਾ ਲਓ ਕਿ ਕੋਰਟਾਂ ਦੇ ਵਿੱਚੋਂ ਕੀ ਇਨਸਾਫ।
ਡੇਰਾ ਬਿਆਸ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਲਿਆਂਦਾ ਗਿਆ ਬਾਹਰ, ਔਰ ਕਿਵੇਂ ਦੇਖਦੇ ਹੋ ਕੀ ਰਾਜਨੀਤੀ ਦਾ ਹਿੱਸਾ ਹੈ?
ਇਹ ਜਿਹੜੀ ਚੀਜ਼ ਹੈ ਇਹ ਜਿਵੇਂ ਆਮ ਸਾਡੀ ਕਹਾਵਤ ਹੈ ਵੀ ਚੋਰ ਚੋਰ ਮਸੇਰੇ ਭਾਈ, ਇਹ ਦੋਨੋਂ ਹੀ ਚੋਰ ਨੇ, ਕੋਈ ਜ਼ਮੀਨ ਮਾਫੀਆ ਦਾ, ਕੋਈ ਕਿਸ ਤਰ੍ਹਾਂ ਤੇ ਕੋਈ ਨਸ਼ੇ ਵੀ ਨਾਲ ਵੇਚਦਾ। ਇਹ ਸਾਰੇ ਦੇ ਸਾਰੇ ਜਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਉਸ ਟਾਈਮ ਤੇ ਇਹਨਾਂ ਨੇ ਬਹੁਤ ਕੁਝ ਜਿਹੜਾ ਸੀ ਉਦੋਂ ਇਹਨਾਂ ਨੇ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਡੇਰੇ ਨੇ ਬਣਾਈਆਂ, ਤੇ ਉਹ ਹੁਣ ਵੀ ਉਹਨਾਂ ਨੂੰ ਇਹ ਆ ਵੀ ਦੁਬਾਰਾ ਸਰਕਾਰ ਆਵੇ। ਹੁਣ ਤਾਂ ਇਹ ਗੱਲ ਚੱਲ ਰਹੀ ਆ ਕਿ ਬਾਬੇ ਨੂੰ ਸ਼ਾਇਦ ਹੋ ਸਕਦਾ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ, ਜਿਸ ਕਰਕੇ ਬਾਬਾ ਹਰ ਇੱਕ ਕੋਲ ਜਿਹੜਾ ਉਹ ਜਾ ਰਿਹਾ। ਜਿਸ ਤਰ੍ਹਾਂ ਬਾਬਾ ਹੁਣ ਕੰਮ ਕਰ ਰਿਹਾ, ਇੱਥੋਂ ਇਹ ਲੱਗਦਾ ਕਿ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਜਿਹੜਾ ਅੱਗੇ ਨੂੰ ਵਧ ਰਿਹਾ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ, ਤੇ ਜੇ ਪਹਿਲਾਂ ਹੀ ਮਾਨ ਨਹੀਂ ਤੇ ਜੇ ਮੁੱਖ ਮੰਤਰੀ ਬਣ ਗਿਆ ਤੇ ਫਿਰ ਪੰਜਾਬ ਦੇ ਲੋਕੋ ਸਾਡੇ ਨਾਲ ਕੀ ਬਣੇਗਾ।
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆ ਡੇਰਾ ਬਿਆਸ ਗੁਰਿੰਦਰ ਢਿੱਲੋਂ ਵੱਲੋਂ ਆ ਜਿਹੜਾ ਕਬਜ਼ਾ ਕੀਤਾ ਗਿਆ, ਵਹਾਅ ਬਦਲਿਆ ਗਿਆ ਤੇ ਹੁਣ ਵੀ ਉਹਨਾਂ ਦੇ ਕੰਮ ਚੱਲ ਰਹੇ ਨੇ, ਇਹ ਤੁਰੰਤ ਬੰਦ ਕੀਤੇ ਜਾਣ, ਕਿਉਂਕਿ ਦਰਿਆਵਾਂ ਦੀ ਜ਼ਮੀਨ, ਪੰਚਾਇਤੀ ਜ਼ਮੀਨ, ਸ਼ਾਮਲਾਤ ਜ਼ਮੀਨ ਤੇ ਦਰਿਆਵਾਂ ਦੇ ਦਰ ਬੰਦ ਕਰਨੇ ਇਹ ਕਿਸੇ ਵੀ ਕਾਨੂੰਨ 'ਚ ਨਹੀਂ, ਵਹਾਅ ਬੰਦ ਕਰ ਦੇਣੇ। ਦੂਸਰਾ, ਜਿਹੜੇ ਪੁਲਿਸ ਅਫਸਰ ਜਿਹੜੇ ਆ ਉਹ ਕੋਰਟ ਦੇ ਵਿੱਚ ਪ੍ਰਸ਼ਾਸਨ ਜਾ ਜਾ ਕੇ ਕਹਿ ਰਿਹਾ ਕਿ ਉੱਥੇ ਕੋਈ ਛੇੜਖਾਨੀ ਨਹੀਂ ਹੋਈ, ਇਹ ਪ੍ਰੂਫ ਨੇ ਤੇ ਉਹ ਪ੍ਰਸ਼ਾਸਨ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਤੀਸਰਾ, ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਜੇ ਅੱਜ ਤੁਸੀਂ ਇਹ ਬਿਆਸਾ ਦਰਿਆ, ਇਹ ਮਤਾਂ ਸੋਚੋ ਵੀ ਅੱਜ ਇਹ ਪਿੰਡ ਘੇਰੇ 'ਚ ਆਏ ਆ, ਗੁਰੂ ਹਰਗੋਬਿੰਦ ਸਾਹਿਬ ਤੱਕ ਜਿਹੜੇ ਪਿੰਡ ਨੇ ਉਹ ਵੀ ਆਉਣਗੇ, ਤੇ ਜਿਹੜੇ ਬਿਆਸਾ ਦਰਿਆ ਤੋਂ ਪਰਾਂ ਨੂੰ ਹਰੀਕੇ ਪੱਤਣ ਫਿਰੋਜ਼ਪੁਰ ਨੂੰ ਜਾਂਦੇ ਨੇ ਇਹ ਵੀ ਸਾਰੇ ਆਉਣਗੇ। ਤੇ ਫਿਰ ਇੱਕ ਦਿਨ ਇਹ ਸਾਰਾ ਪੰਜਾਬ ਜਿਹੜਾ ਆ ਇੱਕ ਬਿਆਸਾ ਪਿੰਡ ਬਣ ਕੇ ਰਹਿ ਜੂ, ਗੁਰਾਂ ਦੇ ਨਾਂ ਤੇ ਵਸਣ ਵਾਲਾ। ਇਹ ਪੰਜਾਬ ਵਾਸੀਓ ਸੋਚੋ, ਗੁਰੂ ਮਗਰ ਲੱਗ ਕੇ ਬਾਬਾ ਮੱਖਣ ਸ਼ਾਹ ਬਣ ਕੇ ਤੁਸੀਂ ਸਾਰਾ ਕੁਝ ਬਚਾਉਣਾ ਹੈ ਜਾਂ ਡੇਰੇਦਾਰੀ ਦੇ ਪੈਰੋਕਾਰ ਬਣ ਕੇ ਸਭ ਕਾਹੇ ਦਾ ਭੱਠਾ ਬਿਠਾਉਣਾ ਹੈ? ਇਹ ਪੰਜਾਬ ਦੇ ਲੋਕ ਸੋਚਣ ਤੇ ਉਹ ਕਿਹੜਾ ਧਰਮ ਤੇ ਕਿਹੜਾ ਬਾਬਾ ਤੇ ਕਿਹੜੀ ਸੇਵਾ ਹੈ ਜਿਹੜੀ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਹੀ ਹੈ ਨਜਾਇਜ਼। ਇਹੋ ਜਿਹੀ ਸੇਵਾ ਤੇ ਇਹੋ ਜਿਹੇ ਧਰਮ ਤੋਂ ਪੰਜਾਬ ਨੇ ਕੀ ਲੈਣਾ ਹੈ? ਪੰਜਾਬ ਦਾ ਧਰਮ ਤਾਂ ਇੱਕੋ ਹੀ ਹੈ, ਬਾਬਾ ਬੰਦਾ ਸਿੰਘ ਬਹਾਦਰ ਬੇਗਮਪੁਰਾ ਤੇ ਉਹ ਸ਼ੇਰੇ ਪੰਜਾਬ ਅਜੀਜ਼ੁਦੀਨ ਮੋਹਕਮ ਚੰਦ, ਜਿਹੜੇ ਇਕੱਠੇ ਬੈਠ ਕੇ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ ਕਰਾਉਂਦੇ ਹੋਣ, ਉਹ ਲੋਕਤੰਤਰ ਜਮਹੂਰੀਅਤ ਸੰਵਿਧਾਨ ਕਾਨੂੰਨ ਦੀ ਗੱਲ ਕਰਦੇ ਹੋਣ, ਉਸ ਅੱਜ ਧਰਮ ਦੀ ਜ਼ਰੂਰਤ ਹੈ। ਤੇ ਆਸ ਕਰਾਂਗੇ ਫਿਰ ਵੀ ਵੀ ਅਜੇ ਵੀ ਪੰਜਾਬ ਸਰਕਾਰ ਜਾਗੇ, ਪੰਜਾਬ ਦੇ ਲੋਕ ਜਾਗਣ, ਤਾਂ ਕਿ ਇਹ ਇਹ ਬਿਆਸਾ ਦਰਿਆ ਜਿਹੜਾ ਵਹਿ ਰਿਹਾ ਨਾ, ਇੱਥੇ ਜੋ ਕੁਝ ਹੋ ਰਿਹਾ ਵੇਖ ਰਹੇ ਹਾਂ, ਪੰਜਾਬ ਰੁੜਦਾ ਨਜ਼ਰ ਆਉਂਦਾ ਹੈ, ਬਚਦਾ ਨਹੀਂ।
ਕੋਈ ਇਹਦੇ ਖਿਲਾਫ ਕੋਈ ਪੱਕੇ ਤੌਰ ਤੇ ਮੋਰਚਾ ਲਗਾਇਆ ਜਾਵੇਗਾ? ਜਿਵੇਂ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਤੇ ਵੀ ਮੋਰਚਾ ਤੁਸੀਂ ਲਾਇਆ ਸੀ, ਬਹੁਤ ਸਾਰੀ ਉਹਦੇ 'ਚ ਸਫਲਤਾ ਮਿਲੀ ਤੁਹਾਨੂੰ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਲਈ ਮੋਰਚਾ ਲਾਇਆ, ਸੰਗਤ ਨੇ ਸਾਥ ਦਿੱਤਾ, ਉਹ 'ਚ ਸਫਲਤਾ ਮਿਲੀ। ਆਸ ਹੈ ਕਿ ਅੱਗੇ ਵੀ ਜਿਹੜੇ ਰਹਿੰਦੇ ਕਾਰਜ ਨੇ ਉਹ ਸਫਲ ਹੋਣਗੇ। ਔਰ ਇਸੇ ਤਰ੍ਹਾਂ ਇਹ ਜਿਹੜੀਆਂ ਅੱਜ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਵਾਰਸ ਪੰਜਾਬ ਤੋਂ ਆਈਆਂ ਨੇ, ਕਿਸਾਨ ਜਥੇਬੰਦੀਆਂ ਨੇ, ਧਰਮਿੰਦਰ ਸਿੰਘ ਹੋਣੀ ਡਕੌਂਦਾ ਜਥੇਬੰਦੀ ਆਈ, ਭਾਈ ਬਲਦੇਵ ਸਿੰਘ ਜੀ ਸਿਰਸਾ, ਹੋਰ ਕਈਆਂ ਦੇ ਇੱਥੇ ਨੁਮਾਇੰਦੇ ਪਹੁੰਚੇ ਨੇ। ਇਹਨਾਂ ਸਾਰਿਆਂ ਦੀ, ਨਗਰਾਂ ਦੀ ਤੇ ਜਿਹੜੀ ਲੋਕਤੰਤਰੀ ਕਾਨੂੰਨ ਮੁਤਾਬਕ ਜੋ ਕੁਝ ਵੀ ਬਣਦਾ ਹੈ, ਅਸੀਂ ਡਟ ਕੇ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜੇ ਹਾਂ ਤੇ ਗਾਂਹ ਸਿਰੇ ਤੱਕ ਇਸ ਲੜਾਈ ਨੂੰ ਲੜਾਂਗੇ, ਜਦ ਤੱਕ ਇਹ ਇਹਨਾਂ ਭੂਮ ਮਾਫੀਆ ਨੂੰ ਬ੍ਰੇਕ ਨਹੀਂ ਲਾ ਦਿੰਦੇ ਤੇ ਪੰਜਾਬ ਦੇ ਪੌਣ ਪਾਣੀ ਧਰਤੀ ਨੂੰ ਸੁਰੱਖਿਅਤ ਨਹੀਂ ਕਰ ਲੈਂਦੇ। ਇਹ ਲੜਾਈ ਪੁਰਖਿਆਂ ਨੇ ਵੀ ਲੜੀ ਹੈ, ਲੜਾਂਗੇ ਆਖਰੀ ਦਮ ਤੇ ਆਖਰੀ ਗੋਲੀ ਤੱਕ।
ਗੁਰਿੰਦਰ ਸਿੰਘ ਢਿੱਲੋਂ, ਕਿਉਂਕਿ ਮੈਂ ਉਹਨੂੰ ਬਾਬਾ ਨਹੀਂ ਕਹੂੰਗਾ, ਬਾਬਾ ਨਹੀਂ ਹੈ, ਉਹ ਇੱਕ ਭੂ ਮਾਫੀਆ ਏ। ਭੂ ਮਾਫੀਆ ਦਾ ਇਸ ਤਰੀਕੇ ਨਾਲ ਹੈ ਕਿ ਤੁਸੀਂ ਜਦੋਂ ਇੱਥੋਂ ਬਿਆਸ ਦਰਿਆ ਲੰਘਦੇ ਹੋ ਤੇ ਅੱਗੇ ਜਾਂਦੇ ਹੋ ਤੇ ਤਾਂ ਤੁਹਾਨੂੰ ਸਿਰਫ ਪਿੰਡਾਂ ਦੇ ਬੋਰਡ ਦਿਖਾਈ ਦੇਣਗੇ। ਉਹਨਾਂ ਪਿੰਡਾਂ ਦੀਆਂ ਜ਼ਮੀਨਾਂ, ਉਹ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਉਹ ਡੇਰੇ ਨੇ ਕਵਰ ਕਰ ਲਏ ਨੇ। ਕਿਹਦੀ ਸ਼ਹਿ ਤੇ ਕੀਤੇ ਨੇ? ਕੇਂਦਰ ਸਰਕਾਰਾਂ ਦੀ ਸ਼ਹਿ ਤੇ ਕੀਤੇ ਨੇ, ਸਟੇਟ ਸਰਕਾਰਾਂ ਦੀ ਸ਼ਹਿ ਦੇ ਉੱਤੇ ਕੀਤੇ ਨੇ। ਬਿੱਲੀ ਜਿਹੜੀ ਹੈਗੀ ਆ ਹੁਣ ਥੈਲਿਓਂ ਬਾਹਰ ਆ ਚੁੱਕੀ ਆ। ਪਿਛਲੇ ਦਿਨ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ, ਜੋ ਕਿ ਇੱਕ ਨਸ਼ੇ ਦਾ ਤਸਕਰ ਦੇ ਜਿਹਦੇ ਉੱਪਰ ਇਲਜ਼ਾਮ ਲੱਗੇ ਸੀਗੇ, ਉਹਨੂੰ ਜਿਹੜਾ ਮਿਲਣ ਵਾਸਤੇ ਉਹ ਜੇਲ੍ਹ ਦੇ ਵਿੱਚ ਜਾਂਦਾ ਏ ਤੇ ਉੱਥੇ ਆਪ ਹੀ ਜੱਜ ਬਣ ਕੇ ਸਟੇਟਮੈਂਟ ਵੀ ਦੇ ਕੇ ਆਉਂਦਾ ਏ ਕਿ ਇਹ ਬੇਗੁਨਾਹ ਏ।
ਤੇ ਜਿਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਤੰਜ ਵੀ ਕੱਸਿਆ ਗਿਆ ਏ। ਸੋ ਜਿਹੜਾ ਭਗਵੰਤ ਸਿੰਘ ਮਾਨ ਏ ਸਿਰਫ ਤੰਦ ਤੰਜ ਕਸਣ ਤੱਕ ਜਾਂ ਕਮੇਟੀ ਕਰਨ ਤੱਕ ਹੀ ਸੀਮਤ ਨਾ ਰਹਿ। ਅਸੀਂ ਤੁਹਾਨੂੰ ਖੁੱਲੀ ਚੇਤਾਵਨੀ ਦਿੰਨੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਲੜਾਈ ਸਿਰਸਾ ਸਾਹਿਬ ਨੇ ਸ਼ੁਰੂ ਕੀਤੀ ਸੀਗੀ ਤੇ ਇਸ ਨੂੰ ਹੁਣ ਅਸੀਂ ਲੋਕ ਲਹਿਰ ਬਣਾਵਾਂਗੇ। ਇੱਕ ਕਮੇਟੀ ਦਾ ਅੱਜ ਗਠਨ ਕੀਤਾ ਜਾਊਗਾ, ਮੀਟਿੰਗ ਲਾਈ ਜਾਊਗੀ, ਮੀਟਿੰਗ ਤੋਂ ਬਾਅਦ ਕਮੇਟੀ ਦਾ ਗਠਨ ਕੀਤਾ ਜਾਊਗਾ ਤੇ ਜਿੰਨੇ ਵੀ ਪਿੰਡ ਨੇ, ਕਿਉਂਕਿ ਇਕੱਲਾ ਭੁਲੱਥ ਹਲਕੇ ਦੀ ਗੱਲ ਨਹੀਂ ਹੋ ਰਹੀ, ਇਹ ਜਿੱਦਾਂ ਜਿੱਦਾਂ ਫਿਰੋਜ਼ਪੁਰ ਸਾਈਡ ਨੂੰ ਨਿਮਾਣ ਏ, ਇਸ ਤੋਂ ਅਗਲੇ ਪਿੰਡ ਭੰਡਾਲ ਬੇਟ, ਧਾਲੀਵਾਲ ਬੇਟ, ਸੁਰਖਪੁਰ ਦਾ ਮੰਡ, ਪੀਰੇਵਾਲ, ਕਿਸ਼ਨ ਸਿੰਘ ਵਾਲਾ, ਰਾਜੇਵਾਲ ਹੋ ਗਿਆ, ਅਮਰਤਪੁਰ ਛੰਨਾ ਹੋ ਗਈਆਂ, ਇਸ ਤੋਂ ਅੱਗੇ ਮਿਹਰ ਵਾਲਾ ਹੋ ਗਿਆ, ਬਾਊਪੁਰ ਹੋ ਗਿਆ, ਬਾਊਪੁਰ ਜਦੀਦ ਹੋ ਗਿਆ, ਆਪਣਾ ਜਿੰਨੇ ਵੀ ਇਹ ਸੁਲਤਾਨਪੁਰ ਹਲਕੇ ਦੇ ਪਿੰਡ ਨੇ, ਤੁਸੀਂ ਦੇਖੋਗੇ ਕਿ ਇਹ ਜਿਹੜਾ ਦਰਿਆ ਏ ਇਸ ਸਮੇਂ ਲਗਭਗ ਚਾਰ ਕਿਲੋਮੀਟਰ ਜਿਹੜਾ ਹੈਗਾ ਇਸ ਭੁਲੱਥ ਹਲਕੇ ਦੀ ਸਾਈਡ ਨੂੰ ਆ ਗਿਆ ਏ ਤੇ ਲਗਭਗ ਨੌ ਸੌ ਏਕੜ ਜਿਹੜੀ ਜ਼ਮੀਨ ਏ, ਨੌ ਸੌ ਏਕੜ ਤੋਂ ਉੱਪਰ ਜਿਹੜੀ ਜ਼ਮੀਨ ਏ ਇਸ ਹਲਕੇ ਦੀ ਜਿਹੜੀ ਹੈਗੀ ਆ ਗੁਰਿੰਦਰ ਸਿੰਘ ਢਿੱਲੋਂ ਵੱਲੋਂ, ਜਿਹੜਾ ਕਿ ਸੋ ਕਾਲਡ ਅਸੀਂ ਬਾਬਾ ਕਹਿੰਦੇ ਆ, ਡੇਰੇਦਾਰ ਜਿਹੜਾ ਹੈਗਾ ਉਹਦੇ ਵੱਲੋਂ ਨੱਪੀ ਜਾ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਦਾ ਸਾਰਾ ਇਲਾਕਾ ਜਿੱਥੇ ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਟਾਹਲੀਆਂ ਲੱਗੀਆਂ ਨੇ, ਸਫੈਦੇ ਲੱਗੇ ਨੇ, ਇੱਧਰ ਜਿਹੜਾ ਹੈਗਾ ਮਿੱਟੀ ਪਾ ਕੇ ਸਾਡੇ ਆਉਣ ਤੋਂ ਜਸਟ ਇੱਕ ਮਿੰਟ ਪਹਿਲਾਂ ਹੀ ਇਹਨਾਂ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਸੀਗਾ, ਭੂ ਮਾਫੀਏ ਵੱਲੋਂ ਜਿਹੜਾ ਟਿੱਪਰ ਚਲਾਏ ਜਾ ਰਹੇ ਸੀ, ਜੇਸੀਬੀ ਮਸ਼ੀਨਾਂ ਚਲਾਈਆਂ ਜਾ ਜਾ ਰਹੀਆਂ ਸੀਗੀਆਂ। ਸਾਡੀ ਟੀਮ ਨੂੰ ਦੇਖਦੇ ਹੋਏ ਮਿੰਟੋ ਮਿੰਟੀ ਭੱਜੇ ਆ ਤੇ ਸਾਨੂੰ ਇੱਥੇ ਤੱਕ ਆਵਾਜ਼ ਦਿਖਾਈ ਦੇ ਆਪਣੀ ਸੁਣਾਈ ਦੇ ਰਹੀ ਸੀ ਕਿ ਭੱਜੋ ਭੱਜੋ ਆ ਗਏ ਨੇ। ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਵਡਾਲਾ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਜਿਹੜੇ ਕੱਖਾਂ ਦੇ ਓਹਲੇ ਜਿਹੜੇ ਹੈਗੇ ਤੁਹਾਡੇ ਪਾਪ ਨਹੀਂ ਲੁਕਣੇ, ਇਹ ਮੈਂ ਤੁਹਾਨੂੰ ਅੱਜ ਵੀ ਦੱਸਦਾ ਕਿ ਇਹਨਾਂ ਕੱਖਾਂ ਦੇ ਓਹਲੇ ਜਿਹੜੇ ਤੁਹਾਡੇ ਪਾਪ ਨਹੀਂ ਲੁਕਣੇ। ਅਸੀਂ ਜਿਹੜਾ ਮਾਰਚ ਕੱਢਾਂਗੇ, ਅਸੀਂ ਹਰ ਰਾਜਨੀਤਿਕ ਪਾਰਟੀ ਤੱਕ ਜਾਵਾਂਗੇ ਤੇ ਉਹਨਾਂ ਕੋਲੋਂ ਸਟੇਟਮੈਂਟ ਲਵਾਂਗੇ ਕਿ ਆਪਾਂ ਆਪਣਾ ਸਟੈਂਡ ਜਿਹੜਾ ਤੁਸੀਂ ਸਪਸ਼ਟ ਕਰੋ ਕਿ ਤੁਸੀਂ ਇਹਨਾਂ ਵੋਟ ਬੈਂਕ ਦੀ ਖਾਤਰ ਇਹਨਾਂ ਜ਼ਿਮੀਂਦਾਰ ਭਰਾਵਾਂ ਨੂੰ, ਇਹਨਾਂ ਮਜ਼ਦੂਰਾਂ ਨੂੰ, ਜਿਹੜੇ ਜਿੰਨਾ ਚਾਹੇ ਕਿਸੇ ਦਾ ਦੋ ਮਰਲੇ ਜਗ੍ਹਾ ਏ, ਕਿਸੇ ਦੀ ਦੋ ਕਿੱਲੇ ਹੈ, ਕਿਸੇ ਦਾ ਦੋ ਸੌ ਕਿੱਲਾ ਏ, ਇਹਨਾਂ ਨੂੰ ਤੁਸੀਂ ਮਾਰਨਾ ਹੈ, ਆਪਣਾ ਸਟੈਂਡ ਸਪਸ਼ਟ ਕਰੋ, ਨਹੀਂ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੀ ਇਲੈਕਸ਼ਨ ਦੇ ਵਿੱਚ ਵੋਟਾਂ ਜਦੋਂ ਤੁਸੀਂ ਮੰਗਣ ਆਓਗੇ ਤੁਹਾਨੂੰ ਵੜਨ ਨਹੀਂ ਦਿੱਤਾ ਜਾਊਗਾ। ਅਸੀਂ ਹਰ ਇੱਕ ਲੀਡਰ ਤੱਕ ਪਹੁੰਚ ਕਰਾਂਗੇ, ਹਰ ਕਿਸਾਨ ਜਥੇਬੰਦੀ ਤੱਕ, ਹਰ ਮਜ਼ਦੂਰ ਜਥੇਬੰਦੀ ਤੱਕ, ਹਰ ਧਾਰਮਿਕ ਆਰਗੇਨਾਈਜੇਸ਼ਨ ਤੱਕ, ਹਰ ਸਮਾਜਿਕ ਜਥੇਬੰਦੀ ਤੱਕ ਪਹੁੰਚ ਕਰਾਂਗੇ ਤੇ ਉਹਨਾਂ ਕੋਲ ਸਟੇਟਮੈਂਟਾਂ ਲਵਾਂਗੇ ਕਿ ਆਓ ਭਾਈ ਇਸ ਜਿਹੜਾ ਭੂ ਮਾਫੀਆ ਏ ਉਹਦੇ ਉਹਦੇ ਖਿਲਾਫ ਸਟੈਂਡ ਸਪਸ਼ਟ ਕਰੋ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਾਬੇ ਨੇ ਅੱਜ ਬਣਾ ਦਿੱਤੇ ਨੇ ਗੁਰਿੰਦਰ ਸਿੰਘ ਢਿੱਲੋਂ ਨੇ, ਉਹ ਆਉਣ ਵਾਲੇ ਸਮੇਂ ਦਾ ਇੱਕ ਕਹਿ ਦਈਏ ਕਿ ਬੇਅੰਤਾ ਬੁੱਚੜ ਬਣਨ ਜਾ ਰਿਹਾ ਏ। ਹੁਣ ਬੇਅੰਤਾ ਬੁੱਚੜ ਦੀ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਬੇਅੰਤੇ ਬੁੱਚੜ ਨੇ ਜਿਹੜਾ ਹੈਗਾ ਸਾਡੀ ਨੌਜਵਾਨੀ ਦਾ ਘਾਣ ਕੀਤਾ ਸੀ, ਹਾਲਾਤ ਪੰਜਾਬ ਦੇ ਦੁਆਰਾ ਉਹ ਚੁਰਾਸੀ ਤੋਂ ਬਾਅਦ ਦੇ ਨੱਬੇ ਬਾਨਵੇਂ ਵਾਲੇ, ਛਿਆਨਵੇਂ ਵਾਲੇ ਬਣਾਏ ਜਾ, ਬਰਦਾਸ਼ਤ ਨਹੀਂ ਹੋ। ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਾਗਦੀ ਜ਼ਮੀਰ ਵਾਲੇ ਮੀਡੀਆ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਮੀਡੀਆ ਏ, ਮੀਡੀਆ ਸਾਡਾ ਚੌਥਾ ਥੰਮ੍ਹ ਏ, ਪਰੰਤੂ ਜਿਹੜੀ ਕਵਰੇਜ ਹੈਗੀ ਆ ਇਸ ਮਾਮਲੇ ਨੂੰ ਪਿਛਲੇ ਸਿਰਸਾ ਸਾਹਿਬ ਬੜੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ, ਪਰੰਤੂ ਮੀਡੀਆ ਕਵਰੇਜ ਜਿਹੜੀ ਬਹੁਤ ਘੱਟ ਜਿਹੜੇ ਵੱਡੇ ਚੈਨਲ ਦੇ ਰਹੇ ਨੇ। ਜਿੰਨੇ ਵੀ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਪੱਤਰਕਾਰ ਪਹੁੰਚੇ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਤੇ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਊਗਾ, ਤੁਹਾਡੀਆਂ ਕੋਠੀਆਂ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ ਸਾਨੂੰ ਸਭ ਪਤਾ ਹੈ ਕਿ ਤੁਸੀਂ ਤੁਹਾਡੇ ਵਿੱਚੋਂ ਬਹੁਤ ਸਾਰੇ ਡੀਸੀ, ਬਹੁਤ ਸਾਰੇ ਜੱਜ, ਬਹੁਤ ਸਾਰੇ ਵਕੀਲ, ਬਹੁਤ ਸਾਰਾ ਜਿਹੜਾ ਹੈਗਾ ਬਿਊਰੋਕ੍ਰੇਸੀ ਜਿਹੜੀ ਹੈਗੀ ਆ, ਉਹ ਇਹਦੇ ਭਗਤ ਨੇ। ਪਰੰਤੂ ਅੱਖਾਂ ਖੋਲ ਲਓ, ਲੋਕ ਜਾਗ ਚੁੱਕੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਵਾ ਉਹ ਤੁਹਾਡੇ ਲਈ ਭਿਆਨਕ ਹੋਊਗਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ।
ਦੇਖੋ, ਜਦੋਂ ਕੋਈ ਇਨਸਾਨ ਤੁਰਦਾ, ਉਹ ਪਹਿਲਾਂ ਘਰੋਂ ਤੁਰਦਾ, ਪੰਚਾਇਤ ਕਰਦਾ ਆ, ਲੋਕਾਂ ਨੂੰ ਇਕੱਠੇ ਕਰਦਾ।